ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਵੀ ਤੁਹਾਡੇ ਸਾਰਿਆਂ ਦੇ? ਤੇ ਦੇਖੋ ਵੀ ਅੱਜ ਬੜੇ ਦਿਨਾਂ ਬਾਅਦ 'ਚ ਮੈਂ ਵੀਡੀਓ ਪਾਉਣ ਲੱਗੀ ਆ। ਉਹ ਇਸ ਕਰਕੇ ਕਿ ਹੁਣ ਬੱਚਿਆਂ ਦੇ ਪੇਪਰਾਂ ਦੀ ਤਿਆਰੀ ਸ਼ੁਰੂ ਹੋ ਗਈ ਆ ਤੇ ਫਾਈਨਲ ਪੇਪਰ ਆ ਗਏ ਆ। ਉਧਰੋਂ ਤਿਆਰੀ ਵੀ ਮੈਂ ਖੁਦ ਹੀ ਕਰਾਉਣੀ, ਕਿਉਂਕਿ ਆਪਾਂ ਮਤਲਬ ਮੈਂ ਟਿਊਸ਼ਨ ਵਗੈਰਾ ਨਹੀਂ ਬੱਚਿਆਂ ਦੀ ਰੱਖੀ ਸ਼ੁਰੂ ਤੋਂ, ਤੇ ਇਸ ਕਰਕੇ ਥੋੜਾ ਬਿਜ਼ੀ ਡੇਜ਼ ਚੱਲਦੇ ਆ। ਤੇ ਫਿਰ ਵੀਡੀਓ ਪਰ ਮੇਰਾ ਬੜਾ ਦਿਲ ਕਰਦਾ ਕਿ ਮੈਂ ਵੀਡੀਓ ਪਾਵਾਂ ਤੇ ਟਾਈਮ ਥੋੜਾ ਜਿਹਾ ਲੱਗਦਾ ਨਹੀਂ, ਇਸ ਕਰਕੇ ਫਿਰ ਮੈਂ ਅੱਜ ਹੁਣ ਟਾਈਮ ਕੱਢਿਆ ਸਵੇਰੇ ਸਵੇਰੇ ਤੇ ਅੱਜ ਮੈਂ ਸੋਚਿਆ ਕਿ ਹੁਣ ਵੀਡੀਓ ਪਾਉਣੀ ਪਾਉਣੀ ਆ। ਤੇ ਕਿਉਂਕਿ ਮੈਨੂੰ ਬੜਾ ਪਸੰਦ ਆਇਆ ਕਿ ਇਹ ਵੀ ਆਪਣਾ ਸ਼ੌਂਕ ਹੀ ਆ ਤੇ ਮੈਨੂੰ ਬੜਾ ਸ਼ੌਂਕ ਆ ਕਿ ਮਤਲਬ ਕਿ ਤੁਹਾਡੇ ਨਾਲ ਗੱਲਾਂ ਬਾਤਾਂ ਮੇਰੀਆਂ ਹੋਣ, ਕਿ ਜਿਹੜੀਆਂ ਮੇਰੇ ਅੰਦਰ ਆਈਡੀਆਜ਼ ਹਨ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਾਂ। ਤੇ ਇਸ ਕਰਕੇ ਬਈ ਜਦੋਂ ਹੁਣ ਮੈਂ ਜਿੱਦਾਂ ਵੇਟ ਘੱਟ ਕਰਨਾ, ਦੇਖੋ ਤੁਸੀਂ ਮੈਨੂੰ ਦਿਖਣ ਨਹੀਂ ਡਿਆ ਹੋਣਾ ਤੁਹਾਨੂੰ ਕਿ ਹਾਂ ਮੇਰਾ ਥੋੜਾ ਫਰਕ ਪੈਣ ਡਿਆ, ਮੇਰਾ ਪੇਟ ਦਾ ਵੀ ਫਰਕ ਪੈਣ ਡਿਆ, ਹੁਣ ਦਿਖੇਗਾ ਨਹੀਂ, ਤੇ ਵਾਹਵਾ ਹੀ ਕਮ ਹੋਇਆ ਵਾ ਅੱਗੇ ਨਾਲੋਂ। ਤੇ ਇਸ ਕਰਕੇ ਮੈਨੂੰ ਮਤਲਬ ਕਿ ਇਸ ਗੱਲ ਦੀ ਬੜੀ ਖੁਸ਼ੀ ਆ। ਤੇ ਬਾਕੀ ਇਹ ਕਿ ਇੱਕ ਦਿਨ ਫਿਰ ਮੈਂ ਵੀਡੀਓ ਬਣਾਉਂਗੀ, ਥੋੜਾ ਜਿਹਾ ਮੈਂ ਵਜ਼ਨ ਹੋਰ ਘਟਾ ਲਾਂ ਆਪਣਾ, ਤੇ ਫਿਰ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਹਾਂ ਵੀ ਠੀਕ ਆ, ਇਹ ਪੂਰਾ ਪਲਾਨ ਦੱਸੂੰਗੀ, ਡਾਈਟ ਪਲਾਨ। ਕੀ ਡਾਈਟ ਪਲਾਨ ਵੀ ਨਹੀਂ ਕਹਿ ਸਕਦੇ, ਆਮ ਘਰ ਦੀ ਰੋਟੀ ਖਾਣ ਡੇ ਆ, ਪਰ ਇਹ ਹੈ ਕਿ ਥੋੜਾ ਜਿਹਾ ਆਪਣਾ ਧਿਆਨ ਦੇਣ ਦੀ ਲੋੜ ਹੁੰਦੀ ਆ। ਤੇ ਬਾਕੀ ਇੱਕ ਮੈਂ ਤੁਹਾਨੂੰ ਹੋਰ ਦੱਸਾਂ ਕਿ ਜਦੋਂ ਇਹ ਬੜਾ ਵਧੀਆ ਰੈਗੂਲਰ ਮੈਂ ਪਲਾਨ ਸ਼ੁਰੂ ਕੀਤਾ ਸੀ ਜਦੋਂ, ਉਦੋਂ ਤੇ ਬਹੁਤ ਸੋਹਣਾ ਮੇਰਾ ਵਜ਼ਨ ਘਟਣ ਡਿਆ ਸੀ ਕਿ ਪਹਿਲਾਂ ਮੈਂ ਪੰਜ ਕਿਲੋ ਵੀ ਮਹੀਨੇ ਦਾ ਘਟਾਇਆ, ਫਿਰ ਤਿੰਨ ਵੀ ਘਟਾਇਆ। ਪਰ ਉਹ ਤੋਂ ਬਾਅਦ 'ਚ ਹੁਣ ਜਦੋਂ ਉਹਦੇ ਘੁੰਮਣਾ ਫਿਰਨਾ ਥੋੜਾ ਇੱਧਰ ਉੱਧਰ ਹੋ ਗਿਆ ਤੇ ਇੱਕ ਮਹੀਨਾ ਫਿਰ ਮੈਂ ਬਿਲਕੁਲ ਹੀ ਨਹੀਂ ਕੁਝ ਵੀ ਕੀਤਾ ਕਿ ਦੇਖਣ ਵਾਸਤੇ ਕਿ ਮੇਰੀ ਬਾਡੀ ਕੀ ਕਰਦੀ ਆ, ਕਿ ਜੇ ਮੈਂ ਕੁਝ ਖਾਂਦੀ ਪੀਂਦੀ ਆ ਤੇ ਫਿਰ ਕੀ ਵਜ਼ਨ ਵੱਧਦਾ ਆ ਕਿ ਜਾਂ ਘਟਦਾ ਆ। ਤੇ ਇਸ ਕਰਕੇ ਪੂਰਾ ਇੱਕ ਮਹੀਨਾ ਗੈਪ ਦਿੱਤਾ, ਕੁਛ ਨਹੀਂ ਕੀਤਾ ਉਹਦੇ ਵਾਸਤੇ, ਸਿਰਫ ਗਰਮ ਪਾਣੀ, ਜੋ ਆਦਤ ਥੋੜੀ ਬਹੁਤੀ ਪਾਣੀ ਪੂਣੀ ਵਾਲੀ ਪੈ ਗਈ ਸੀ ਉਹ ਨਾਲ ਰੱਖੀ ਆਪਣੀ। ਤੇ ਫਿਰ ਕੀ ਹੋਇਆ ਕਿ ਮੇਰਾ ਉਹ ਵਾਲਾ ਵਜ਼ਨ ਜਿਹੜਾ ਵਾ ਨਾ ਤੇ ਸਟਕ ਹੋ ਗਿਆ, ਕਹਿਣ ਦਾ ਮਤਲਬ ਕਿ ਉਹ ਨਾ ਵਧਿਆ ਨਾ ਘਟਿਆ, ਸਤੱਤਰ ਦੇ ਛਿਆਸਠ ਦੇ ਲਾਗੇ ਬੰਨੇ ਉੱਥੇ ਹੀ ਖਲੋ ਗਿਆ। ਤੇ ਇਸ ਕਰਕੇ ਉਹ ਮੈਨੂੰ ਬੜੀ ਖੁਸ਼ੀ ਹੋਈ ਆ। ਹੁਣ ਫਿਰ ਮੈਂ ਜਦੋਂ ਸ਼ੁਰੂ ਕੀਤਾ ਵਾ ਤੇ ਹੁਣ ਫਿਰ ਮੈਨੂੰ ਲੱਗਦਾ ਹੈ ਕਿ ਹੁਣ ਥੱਲੇ ਜਾਏਗਾ। ਤੇ ਇਸ ਕਰਕੇ ਵੀ ਇਹ ਆਪਣੀ ਆਪਣੀ ਬਾਡੀ ਆ ਸਾਰਿਆਂ ਦੀ, ਤੇ ਕਈ ਚੀਜ਼ਾਂ ਕਿਸੇ ਨੂੰ ਸੂਟ ਕਰਦੀਆਂ, ਕਿਸੇ ਨੂੰ ਨਹੀਂ ਕਰਦੀਆਂ, ਕਈ ਮਤਲਬ ਉਹ ਤੇ ਆਪਣੇ ਆਪਣੇ ਡਿਪੈਂਡ ਆ। ਤੇ ਅੱਜ ਨਾ ਮੈਂ ਤੁਹਾਨੂੰ ਇੱਕ ਜਿਹੜੀ ਮੇਨ ਗੱਲ ਆ ਕਿ ਜਿਹੜੀ ਮੈਂ ਤੁਹਾਡੇ ਨਾਲ ਅੱਜ ਦੀ ਵੀਡੀਓ ਸ਼ੇਅਰ ਕਰਨ ਲੱਗੀ ਆ, ਉਹ ਆ ਕਿ ਮੈਂ ਨਾ ਰਾਗੀ ਦਾ ਆਟਾ ਬੜਾ ਸੁਣਿਆ ਸੀ ਕਿ ਆ ਰਾਗੀ ਦਾ ਆਟਾ ਖਾਓ, ਰਾਗੀ ਦਾ ਆਟਾ ਖਾਓ, ਤੇ ਆਨਲਾਈਨ ਮੰਗਾਇਆ। ਮਹਿੰਗਾ ਵੀ ਵਾਹਵਾ ਹੀ ਲੱਗਿਆ ਵਾ ਤੇ ਮੈਨੂੰ ਤੇ ਵਾਹਵਾ ਹੀ ਲੱਗਿਆ ਵਾ, ਕਿਉਂਕਿ ਮੈਂ ਦੋ ਕਿਲੋ ਦੇ ਮਤਲਬ ਮੰਗਵਾਇਆ ਇਕੱਠਾ, ਤੇ ਇਹ ਤੇ ਪੰਜ ਸੌ ਰੁਪਏ ਦੇ ਮੇਰੇ ਖਿਆਲ ਨਾਲ ਚਾਰ ਪੰਜ ਸੌ, ਸਾਢੇ ਚਾਰ ਸੌ, ਪੰਜ ਸੌ ਦੇ ਕਰੀਬ ਮਿਲਿਆ ਦੋ ਕਿਲੋ, ਤੇ ਇਸ ਕਰਕੇ ਮਹਿੰਗਾ ਲੱਗਿਆ। ਪਰ ਇਹ ਹੈ ਕਿ ਜਦੋਂ ਖਾਧਾ ਮੈਂ ਤੇ ਇੰਨੀ ਐਕਸਾਈਟਡ, ਮਤਲਬ ਮੈਨੂੰ ਖਾ ਕੇ ਜਿੱਦਾਂ ਮੈਂ ਜੰਨਤ 'ਚ ਪਹੁੰਚ ਗਈ ਹਾਂ, ਇੰਨਾ ਟੇਸਟੀ ਲੱਗਿਆ ਕਿ ਮੇਰੇ ਟੇਸਟ ਬਡਸ ਨੇ ਇੰਨਾ ਵਧੀਆ ਕੈਚ ਕੀਤਾ ਉਹਨਾਂ ਨੂੰ, ਕਿਉਂਕਿ ਮੈਂ ਸਿੰਪਲ ਹੀ ਖਾਧੀਆਂ ਸੀ। ਪਹਿਲਾਂ ਮੈਂ ਗਲਗਲ ਦਾ ਅਚਾਰ ਲਿਆ ਨਾਲ, ਉਹਦੇ ਨਾਲ ਟਰਾਈ ਕੀਤਾ ਕਿਉਂਕਿ ਮੇਰਾ ਫਸਟ ਟਾਈਮ ਸੀ।
ਫਿਰ ਉਹਨੂੰ ਮੈਂ ਗੁੜ ਦੀ ਸ਼ੱਕਰ ਦੇ ਨਾਲ ਖਾਧਾ ਤੇ ਕਿਤੇ ਹੱਦੋਂ ਹੀ ਵੱਧ ਜ਼ਬਰਦਸਤ। ਤੇ ਪਰ ਇਹ ਕਿ ਜੋ ਮੇਰੇ ਟੇਸਟ ਬਡਸ ਲੈਣ ਡੇ ਸੀ, ਉਹ ਮੈਂ ਜਦੋਂ ਇਹਦੇ ਪਾਪਾ ਨੂੰ, ਮਤਲਬ ਯੂਵੀ ਦੇ ਪਾਪਾ ਨੇ ਜਦੋਂ ਮੈਂ ਟੇਸਟ ਕਰਵਾਇਆ ਤੇ ਉਹਨਾਂ ਨੂੰ ਉਹਨੇ ਐਕਸਾਈਟਮੈਂਟ ਨਹੀਂ ਆਈ ਜਾਂਦੀ ਸ਼ਾਇਦ ਮੈਨੂੰ ਹੀ, ਕਿਉਂਕਿ ਮੈਨੂੰ ਤੇ ਬਹੁਤ ਚੰਗਾ ਲੱਗਿਆ ਸੀ। ਤੇ ਇਸ ਕਰਕੇ ਵੀ ਅੱਜ ਮੈਂ ਤੁਹਾਨੂੰ ਰਾਗੀ ਦੇ ਆਟੇ ਦੀ ਵੀ ਨਾਲ ਤੁਹਾਨੂੰ ਨਾਲ ਹੀ ਦੱਸਦੀ ਹਾਂ, ਸ਼ੇਅਰ ਕਰਦੀ ਤੁਹਾਡੇ ਨਾਲ। ਤੇ ਕਿਉਂਕਿ ਰਾਗੀ ਦੇ ਆਟੇ ਦਾ ਥੋੜ੍ਹਾ ਜਿਹਾ ਟੈਕਨੀਕ ਨਾਲ, ਪਰ ਮੈਂ ਸਿੰਪਲ ਬਣਾਇਆ ਸੀ ਪਹਿਲੀ ਵਾਰੀ, ਪਰ ਹੁਣ ਅੱਜ ਮੈਂ ਥੋੜ੍ਹੀ ਫਿਲਿੰਗ ਵਾਲੀ ਰੋਟੀ ਬਣਾਉਣ ਲੱਗੀ ਹਾਂ। ਤੇ ਇਹਦੇ ਬੜੇ ਬੈਨੀਫਿਟ ਆ। ਉਦੋਂ ਪਰ ਮੈਂ ਦੋ ਖਾਧੀਆਂ ਸੀ, ਪਰ ਮੈਨੂੰ ਚਾਹੀਦੀਆਂ ਨਹੀਂ ਸੀ ਦੋ ਖਾਣੀਆਂ, ਇੱਕ ਨਾਲ ਬਹੁਤ ਵਧੀਆ ਗੁਜ਼ਾਰਾ ਹੋ ਜਾਂਦਾ ਆ। ਤੇ ਚਲੋ ਬਈ ਤੁਹਾਡੇ ਨਾਲ ਵੀ ਅੱਜ ਸ਼ੇਅਰ ਕਰਾਂ ਰਾਗੀ ਦਾ ਆਟਾ, ਜੋ ਇੰਨਾ ਮਹਿੰਗਾ ਮੰਗਾ ਕੇ ਮੈਂ ਤੇ ਹੁਣ ਲੱਗੀ ਆ ਉਹਦਾ ਮੈਂ ਸੈਕਿੰਡ ਟਾਈਮ ਲੱਗੀ ਆ ਖਾਣ ਨੂੰ। ਤੇ ਇਹ ਇੱਕ ਹੈਲਥ ਬੈਨੀਫਿਟ ਬਹੁਤ ਜ਼ਿਆਦਾ ਹੈ ਇਹਦੇ, ਤੇ ਅੱਗੇ ਪਤਾ ਨਹੀਂ ਕਿਉਂ ਮਹਿੰਗਾ ਇੰਨਾ ਜ਼ਿਆਦਾ ਵਾ। ਤੇ ਚਲੋ ਬਈ ਹੁਣ ਤੁਹਾਡੇ ਨਾਲ ਵੀ ਕਰਾਂ ਸ਼ੇਅਰ। ਅੱਛਾ ਵੀ ਜਿਹੜਾ ਸਭ ਤੋਂ ਪਹਿਲਾਂ ਰਾਗੀ ਦੇ ਆਟੇ ਵਿੱਚ ਪੈਣਾ ਨਾ, ਉਹ ਹੈਗਾ ਜੀ ਕਿ ਇੱਕ ਤੇ ਪਿਆਜ਼, ਅਦਰਕ, ਲਸਣ, ਮਿਰਚ, ਧਨੀਆ ਤੇ ਮੂਲੀ, ਮਤਲਬ ਕਿ ਇਹ ਪਾ ਕੇ ਸਾਰੇ ਮੈਂ ਫਿਲਿੰਗ ਵਾਲੀ ਰੋਟੀ ਬਣਾਉਣ ਲੱਗੀ ਆ। ਤੇ ਇਹਨੂੰ ਪਹਿਲਾਂ ਕਰ ਦੇਣਾ ਆ ਚੌਪ, ਤੇ ਇਹਦੇ ਨਾਲ ਸਾਰੀਆਂ ਸਬਜ਼ੀਆਂ ਨੂੰ ਇਕੱਠੀਆਂ ਕਰਕੇ ਨਾ ਨਮਕ ਲਾ ਕੇ ਰੱਖ ਦੇਣਾ। ਇਹਦੇ 'ਚ ਨਾ ਮੈਂ ਲੱਗੀ ਆ ਇੱਕ ਕੱਪ ਰਾਗੀ ਦਾ ਆਟਾ ਲੈਣ, ਤੇ ਬਾਕੀ ਸਬਜ਼ੀਆਂ ਆਪਣੇ ਕੋਲ ਜ਼ਿਆਦਾ ਆ ਤੇ ਇਸ ਕਰਕੇ ਮੈਂ ਥੋੜ੍ਹਾ ਜਿਹਾ ਐਕਸਟਰਾ ਪਾ ਲੈਂਦੀ ਆ। ਤੇ ਇਹਦੇ ਨਾਲ ਦਾ ਮਿਲਦਾ ਆ, ਇੱਦਾਂ ਪੈਕਟ ਦੇ ਵਿੱਚ ਆਇਆ। ਤੇ ਇਹਦੇ 'ਚ ਪੈਣਾ ਆ ਗਰਮ ਪਾਣੀ। ਤੇ ਮਤਲਬ ਜੇ ਤੁਹਾਡਾ ਇੱਕ ਕੱਪ ਆਟਾ ਆ ਤੇ ਤੁਸੀਂ ਅੱਧਾ ਕੱਪ ਗਰਮ ਪਾਣੀ, ਜੇ ਤੁਸੀਂ ਸਿੰਪਲ ਹੀ ਕਰਨਾ ਆ ਤੇ ਜ਼ਿਆਦਾ ਪਾਣੀ ਨਹੀਂ ਪਾਉਣਾ। ਤੇ ਜੇ ਤੁਸੀਂ ਸਬਜ਼ੀਆਂ ਐਡ ਕਰਨੀਆਂ, ਇਹਨਾਂ ਨੇ ਵੀ ਪਾਣੀ ਛੱਡ ਦੇਣਾ, ਤੇ ਇਸ ਕਰਕੇ ਇਹਨੂੰ ਪਾਣੀ ਬਹੁਤ ਘੱਟ ਪੈਣਾ ਹੈ। ਤੇ ਉਹਨਾਂ ਚਿਰ ਮੈਂ ਮੈਂ ਮਸਾਲੇ ਐਡ ਕਰ ਦਿੰਦੀ ਵਿੱਚ। ਇੱਕ ਪਾ ਦੇਣੀ ਹੈ ਅਜਵਾਇਣ, ਕਾਲੀ ਮਿਰਚ। ਇੱਕ ਚੀਜ਼ ਮੈਂ ਹੋਰ ਐਡ ਕਰਦੀ ਹਾਂ, ਜੇ ਕਿਸੇ ਨੂੰ ਪੱਥਰੀ ਪੁੱਥਰੀਆਂ ਦਾ ਹੈਗਾ ਆ ਤਾਂ ਉਹ ਨਾ ਕਰਨ, ਕਿਉਂਕਿ ਇਹ 'ਚ ਹੁੰਦੀ ਹੈ ਕੈਲਸ਼ੀਅਮ, ਤੇ ਇਸ ਕਰਕੇ ਤਿਲ ਜਿਹੜੇ ਆ ਤੇ ਇਹ ਥੋੜ੍ਹੇ ਜਿਹੇ ਮੈਂ ਵਿੱਚ ਪਾਉਣੇ ਆ, ਬੜੇ ਸਵਾਦ ਲੱਗਦੇ ਵਿੱਚ। ਤੇ ਬਾਕੀ ਆ ਜਿਹੜਾ ਹੁਣ ਇਹ ਪਾ ਦੇਣਾ ਵਿੱਚ, ਜਿਹਦਾ ਪਾਣੀ ਪੂਣੀ ਛੱਡਿਆ ਨਾ। ਪਹਿਲਾਂ ਤਾਂ ਇਹਨੂੰ ਇਦਾਂ ਹੀ ਗੁੰਨ ਕੇ ਦੇਖਣਾ ਆ ਕਿ ਜੇ ਤੇ ਇਦਾਂ ਹੀ ਲੋੜ ਨਾ ਪਈ ਪਾਣੀ ਦੀ ਐਕਸਟਰਾ ਤੇ ਫਿਰ ਨਹੀਂ ਪਾਉਣਾ, ਫਿਰ ਇਦਾਂ ਹੀ ਗੁੰਨ ਲੈਣਾ ਇਹਨੂੰ। ਇੰਨੀ ਟੇਸਟੀ ਰੋਟੀ ਬਣਦੀ ਹੈ ਕਿ ਹੱਦੋਂ ਹੀ ਵੱਧ। ਆਹ ਦੇਖੋ ਥੋੜ੍ਹਾ ਜਿਹਾ ਲੋੜ ਆ ਪਾਣੀ ਦੀ, ਇਸ ਕਰਕੇ ਵਿੱਚ ਥੋੜ੍ਹਾ ਜਿਹਾ ਗਰਮ ਪਾਣੀ ਪਾਉਣਾ। ਇਹਦੇ ਵਿੱਚ ਮੈਂ ਗਰਮ ਪਾਣੀ ਜਿਹੜਾ ਨਾ ਥੋੜ੍ਹਾ ਜਿਹਾ ਹੀ ਪੈਣਾ ਆ, ਨਾਲ ਨਾਲ ਵੇਖੀ ਜਾਣਾ, ਜ਼ਿਆਦਾ ਪਤਲਾ ਨਾ ਜੇ ਬਸ।
ਇਹਦੇ ਨੂੰ ਥੋੜਾ ਜਿਹਾ ਲਾ ਲੈਣਾ ਵਾ ਆਇਲ ਬਟਰ ਪੇਪਰ ਤੇ, ਤੇ ਇਹ ਮੱਕੀ ਦੀ ਰੋਟੀ ਵਾਂਗ ਹੀ ਬਣ ਜਾਂਦੀ ਹੈ ਰੋਟੀ। ਮੈਨੂੰ ਤਾਂ ਬੜਾ ਮਜ਼ਾ ਆਇਆ ਇਹ ਪਕਾਉਣ ਦਾ ਇਹਦਾ। ਤੇ ਇਦਾਂ ਇਦਾਂ ਕਰਕੇ ਨਾ ਇਹਨੂੰ ਫੈਲਾ ਦੇਣਾ। ਇਹ ਕਿ ਮੈਂ ਫੈਨ ਹੋ ਗਈ ਹਾਂ ਇਹਦੀ, ਜਿਹੜੀ ਇਹ ਵਾਲੀ ਰਾਗੀ ਦੇ ਆਟੇ ਦੀ, ਕਿਉਂਕਿ ਅਸੀਂ ਪੰਜਾਬੀ ਨੇ ਮੇਰੇ ਖਿਆਲ ਨਾਲ ਤੇ ਪਤਾ ਨਹੀਂ ਕੌਣ ਕੌਣ ਹੈ, ਕਿੰਨੇ ਕਿੰਨੇ ਖਾਧੀਆਂ ਹੋਣੀਆਂ, ਇਹ ਟਰਾਈ ਕੀਤੀਆਂ ਆ। ਪਰ ਸਾਡੇ ਤੇ ਇੱਥੇ ਕਣਕ ਦੇ ਆਟਾ, ਮੱਕੀ ਦਾ ਆਟਾ ਵੱਧ ਤੋਂ ਵੱਧ, ਬਾਜਰਾ ਬੜੀ ਮੁਸ਼ਕਲ ਹੈ। ਤੇ ਇਹ ਹੈ ਕਿ ਦੇਖੋ ਕਿੱਡੀ ਸੋਹਣੀ ਇਹ ਇਹ ਰੋਟੀ ਬਣ ਜਾਂਦੀ ਹੈ। ਆਹ ਦੇਖੋ ਵੀ, ਇਹਨੂੰ ਉਲਟਾ ਕਰ ਦੇਣਾ ਪੇਪਰ ਨੂੰ ਉੱਤੇ, ਤੇ ਫਿਰ ਹੋਰ ਉਧਰੋਂ ਉਤਾਰੋਗੇ ਨਾ, ਆਰਾਮ ਨਾਲ ਹੀ ਨਿਕਲ ਜਾਣੇ ਨੇ। ਇਹ ਕਿ ਆਇਲ ਥੋੜਾ ਹੋਰ ਜਾਂ ਚੌੜਾ ਕਰਕੇ ਲੱਗਿਆ ਹੁੰਦਾ ਨਾ ਜਾਲੀ ਦਾ ਜਗ੍ਹਾ ਤੇ। ਆ ਦੇਖੋ, ਇਹ ਬਹੁਤ ਸੋਹਣੀ ਇਦਾਂ ਹੋ ਜਾਂਦੀ ਹੈ। ਤੇ ਹੁਣ ਇੱਕ ਸਾਈਡ ਤੋਂ ਪੱਕਣ ਦੇਣਾ ਤੇ ਉਹਨਾਂ ਚੋਂ ਮੈਂ ਦੂਜੀ ਵੇਲਦੀ ਹਾਂ। ਇਹਦਾ ਕਲਰ ਜਿਹੜਾ ਨਾ, ਕਲਰ ਤੇ ਉਹ ਜਦੋਂ ਕੋਈ ਦੇਖਦਾ ਹੈ ਨਾ, ਤੇ ਮਤਲਬ ਕਿ ਜਦੋਂ ਇਹਨਾਂ ਨੇ ਪਹਿਲੇ ਵੀ ਦੇਖਿਆ ਕਿ ਰੋਟੀ ਦਾ ਕਲਰ ਥੋੜਾ ਔਡ ਲੱਗਿਆ ਕਿ ਹਾਂ ਠੀਕ ਹੈ, ਇਹ ਵਾਲੀ ਕਲਰ ਦੀ ਰੋਟੀ ਕਿੱਦਾਂ ਖਾਣੀ ਹੈ। ਪਰ ਇਹ ਹੈ ਕਿ ਜਦੋਂ ਇਹਨੂੰ ਖਾਓ ਤੇ ਫੇਰ ਤੇ ਨਜ਼ਾਰਾ ਹੀ ਲੱਗ ਗਿਆ। ਬਾਕੀ ਇਹਨੂੰ ਮੈਨੂੰ ਤਾਂ ਥੋੜਾ ਘਿਓ ਵਗੈਰਾ ਲਗਾ ਕੇ ਫੇਰ ਮਜ਼ਾ ਆਉਂਦਾ ਖਾਣ ਦਾ। ਅੱਛਾ ਵੀ, ਇੱਕ ਰੋਟੀ ਤੇ ਮੈਂ ਫੜਾਈ ਆ, ਤੇ ਉਹ ਕਿਉਂਕਿ ਇੱਕ ਹੀ ਖਾਂਦੇ ਆ ਸਵੇਰ ਦੇ ਟਾਈਮ। ਤੇ ਆ ਮੈਂ ਤੁਹਾਨੂੰ ਵੀ ਟੇਸਟ ਕਰਕੇ ਦੱਸਦੀ ਆ ਕਿ ਇਹ ਮਤਲਬ ਕਿੰਨੇ ਉਹਦੀ ਖੁਸ਼ੀ ਅਲੱਗ ਹੀ ਆ। ਪਹਿਲਾਂ ਤਾਂ ਮੈਂ ਤੁਹਾਨੂੰ ਸਿੰਪਲ ਹੀ ਆ, ਦਹੀਂ ਤੋਂ ਬਗੈਰ ਮੱਖਣ ਦੇ ਨਾਲ। ਫੁੱਲ ਮਜ਼ਾ, ਨਜ਼ਾਰਾ। ਇਸ ਕਰਕੇ ਬਈ ਇਹ ਤੇ ਬਹੁਤ ਹੀ ਵਧੀਆ ਚੀਜ਼ ਆ। ਤੇ ਜਿਨ੍ਹਾਂ ਜਿਹਨੂੰ ਬੜੇ ਚਟਕੋਰੇ ਆ ਨਾ ਮੇਰੇ ਵਰਗੇ, ਜਿਹੜੇ ਮਤਲਬ ਖਾਣ ਨੂੰ ਜਿਹਨਾਂ ਨੂੰ ਪਸੰਦ ਆਉਂਦਾ ਵਾ, ਉਹਦੇ ਜ਼ਰੂਰ ਟਰਾਈ ਕਰਿਓ। ਤੇ ਉਦੋਂ ਤੇ ਮੈਂ ਅਚਾਰ ਤੇ ਸਿਰਫ ਉਹਨਾਂ ਲੈਣ ਡਈ ਸੀ ਨਾ, ਸਿੰਪਲ ਰੋਟੀ ਨਾ ਕਦੇ ਸ਼ੱਕਰ ਨਾਲ ਖਾ ਕੇ ਦੇਖਿਓ, ਉਹਨਾਂ ਇੰਨਾ ਨਜ਼ਾਰਾ ਹੁੰਦਾ ਜੀ। ਜੰਨਤ ਹੈ ਵੀ, ਬਹੁਤ ਨਜ਼ਾਰਾ। ਤੇ ਜ਼ਰੂਰ ਮੰਗਵਾਓ। ਤੇ ਚਲੋ ਜੀ, ਓਕੇ ਜੀ, ਬਾਏ।